ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਰਾਈਟ ਵੀ, ਅਸੀਂ ਕਾਨੂੰਨੀ ਵੀ ਰਾਈਟ ਸਹੀ ਹਾਂ, ਬਿਲਕੁਲ ਕਾਨੂੰਨ ਮੁਤਾਬਕ ਅਸੀਂ ਸਹੀ ਹਾਂ, ਸਾਡਾ ਰਾਈਟ ਹੈ। ਉਹ ਕਾਨੂੰਨ ਮੁਤਾਬਕ ਵੀ ਗਲਤ ਹੈ। ਕੋਰਟ ਕਚਹਿਰੀ ਵੀ ਜਾਂਦੇ ਹੈ ਤੇ ਇੱਥੇ ਆ ਕੇ ਧਮਕੀਆਂ ਵੀ ਦਿੰਦੇ। ਦੋ ਕੰਮ ਕਰਦਾ ਕਾਲਾ ਮੋਰਚਾ। ਐਨਜੀਟੀ ਵੀ ਗਿਆ ਸਾਡੇ ਖਿਲਾਫ, ਹਾਈ ਕੋਰਟ ਵੀ ਗਿਆ, ਉੱਥੋਂ ਮੁੜਿਆ ਆ ਤੇ ਉੱਥੇ ਹੱਥ ਨਹੀਂ ਲੱਗਿਆ। ਕਹਿੰਦਾ ਨਹੀਂ ਨਹੀਂ, ਸਜ਼ਾ ਇਹਨਾਂ ਨੂੰ ਮੈਂ ਹੀ ਦੇ ਦੇਣੀ ਹੈ। ਕਾਨੂੰਨ ਹੱਥ 'ਚ ਕੋਈ ਲਵੇ ਨਾ, ਜਿਹੜਾ ਲਏਗਾ ਉਹਨੂੰ ਸਜ਼ਾ ਵੀ ਹੋਏਗੀ। ਕੱਲ ਡਾਈਂਗ ਇੰਡਸਟਰੀ ਟੋਟਲ ਤਿੰਨੇ ਸੀਟੀਪੀ ਦੀ, 15 ਐਮਐਲਡੀ ਦੀ, 40 ਐਮਐਲਡੀ ਦੀ ਤੇ 50 ਐਮਐਲਡੀ ਦੀ, ਔਰ ਅਸੀਂ ਬੰਦ ਕਰਤੀ ਹੈ। ਸਾਡੇ ਇੰਡਸਟਰੀ ਦੇ ਜਿਹੜੇ ਡਾਈਂਗ ਵਾਲੇ ਭਰਾ ਹੈਗੇ ਆ, ਉਹਨਾਂ ਨੇ ਵੀ ਸਾਨੂੰ ਕਿਹਾ ਅਸੀਂ ਤੁਹਾਡਾ ਸਮਰਥਨ ਕਰਦੇ ਹਾਂ। ਇੱਧਰੋਂ ਸਾਡੇ ਆਪਣਾ ਰੂਬੀ ਜੀ ਹੈ ਟੈਕਸਟਾਈਲ ਇੰਡਸਟਰੀ ਕੱਕਾ ਰੋਡ ਤੋਂ, ਉਹਨਾਂ ਨੇ ਵੀ ਸਾਨੂੰ ਕਿਹਾ ਤੁਹਾਡਾ ਸਮਰਥਨ ਹੈ। ਔਰ ਬਹੁਤ ਸਾਰੇ ਸਾਨੂੰ ਕਾਲ ਆ ਰਹੇ ਆ, ਜਿਹੜੇ ਜਿੰਨੇ ਵੀ ਐਸੋਸੀਏਸ਼ਨਾਂ ਦੇ ਪ੍ਰਧਾਨ ਹੈ, ਉਹ ਸਾਰਿਆਂ ਦਾ ਸਾਨੂੰ ਕਾਲ ਆ, ਤੁਹਾਡੀ ਹੈਲਪ ਦੱਸੋ ਕਿੱਦਾਂ ਕਰੀਏ, ਅਸੀਂ ਨਾਲ ਲੇਬਰ ਲੈ ਕੇ ਜਾਂ ਅਸੀਂ ਸਟਾਫ ਲੈ ਕੇ। ਮੈਂ ਕਿਹਾ ਨਹੀਂ, ਸਾਡੇ ਕੋਲ ਸੰਖਿਆ ਬਹੁਤ ਹੈ, ਡਾਈਂਗ ਇੰਡਸਟਰੀ ਨੇ ਪੂਰੀ ਲੇਬਰ ਦੇ ਨਾਲ ਬੈਠਣਾ ਹੈ, ਸਾਰਾ ਸਟਾਫ ਸਾਡੇ ਕੋਲ ਹੀ ਲੇਬਰ ਵੀ ਹੈਗੀ ਆ, ਅੱਧੀ ਪੰਜਾਬੀ ਹੈ, ਅੱਧੀ ਪ੍ਰਵਾਸੀ ਹੈ। ਸੋ ਅਸੀਂ ਬੈਠੇ ਹਾਂ ਉਹਦੇ ਲਈ, ਜੇ ਕੋਈ ਆਊਗਾ, ਅਸੀਂ ਤਾਂ ਆਪਣੇ ਘਰ ਦੀ ਸੁਰੱਖਿਆ ਲਈ ਬੈਠੇ ਹਾਂ, ਅਸੀਂ ਆਪਣੇ ਘਰੇ ਬੈਠੇ ਹਾਂ। ਸਾਡੇ ਪਾਈਪ ਹੈ ਉੱਥੇ, ਸਾਡਾ ਏਰੀਆ ਹੈਗਾ ਏ, ਸਾਡੇ ਸੀਟੀਪੀ ਪਲਾਂਟ 'ਤੇ ਅਸੀਂ ਬੈਠੇ ਹਾਂ। ਜੇ ਕੋਈ ਉੱਥੇ ਆਏਗਾ ਤਾਂ ਉਹ ਕਾਨੂੰਨ ਦੀ ਉਲੰਘਣਾ ਕਰਕੇ ਆਏਗਾ, ਪਰ ਜੇ ਸੋਚਣ ਵਿੱਚ ਡਰਾ ਧਮਕਾ ਕੇ ਸਾਨੂੰ ਪਿੱਛੇ ਕਰ ਦੇਣਗੇ, ਇਹ ਸੋਚ ਕੱਢ ਦੇਣ। ਅਸੀਂ ਡਰਨੇ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਬਿਲਕੁਲ ਕਿਹਾ, ਪਿੱਛੇ ਲੱਖੇ ਸਿਧਾਣੇ ਨੇ ਇਹ ਕਿਹਾ ਸੀ, ਮੇਰੀ ਵੀਡੀਓ ਆਪਣੀ ਫੇਸਬੁੱਕ ਤੇ ਦਿਖਾ ਕੇ ਕਿ ਲੀਰ ਲੱਖਿਆ ਜਿਹੜੇ ਤੇਰੇ ਵਰਗੇ ਬਲੈਕਮੇਲਰਾਂ ਨੂੰ, ਕਾਲੇ ਮੋਰਚੇ ਵਰਗਿਆਂ ਨੂੰ, ਅਮਿਤੋਜ ਮਾਨ ਵਰਗਿਆਂ ਨੂੰ ਨੱਥ ਪਾ ਲੈਣ, ਉਹ ਲੀਰ ਨਹੀਂ ਉਹ ਤੀਰ ਹੁੰਦੇ ਆ।
ਕੀ ਜਵਾਬ ਦਿੱਤਾ ਜਾਊ?
ਦੇਗਾ ਜਵਾਬ ਜੀ। ਹੁਣ ਉਹਨੇ ਕਿਹਾ ਸੀ, ਮੈਂ ਉਹਨੂੰ ਜਵਾਬ ਦਿੱਤਾ ਵੀ ਇਹ ਲੀਰ ਹੈ, ਲੀਰ ਬੋਲਦੀ ਪਈ ਹੈ, ਲੀਰ ਨਹੀਂ ਤੀਰ ਹੁੰਦੇ ਆ ਜਿਹੜੇ ਤੇਰੇ ਵਰਗੇ ਬਲੈਕਮੇਲਰਾਂ ਦੇ ਨੱਥ ਪਾ ਲੈਣ।
ਕੱਲ੍ਹ ਜਵਾਬ ਦਿੱਤਾ ਜਾਊਗਾ ਨਾ? ਕੱਲ੍ਹ ਤੁਹਾਡੇ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਆਪਣੇ ਵੱਲੋਂ?
ਅਸੀਂ ਪੂਰੀ ਤਿਆਰੀ ਕਰ ਲਈ ਹੈ, ਟੈਂਟ ਲੱਗ ਗਏ ਹੈ, ਲੰਗਰ ਦਾ ਇੰਤਜ਼ਾਮ ਕਰ ਲਿਆ ਹੈ, ਲੱਖ ਬੰਦਾ ਇੱਥੇ ਬੈਠੂਗਾ ਔਰ ਸ਼ਾਂਤੀਪੂਰਵਕ ਬੈਠੂਗਾ। ਮੈਂ ਤੁਹਾਡੇ ਮਾਧਿਅਮ ਤੋਂ ਜਿਹੜੇ ਹੋਰ ਐਸੋਸੀਏਸ਼ਨਾਂ ਦੇ ਪ੍ਰਧਾਨ ਹੈ ਉਹਨਾਂ ਨੂੰ ਇਹ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਆਉਣਾ, ਸਾਰੇ ਸ਼ਹਿਰ ਦੇ ਪ੍ਰਧਾਨਾਂ ਨੇ, ਤੁਸੀਂ ਕਿਸੇ ਸਟਾਫ ਜਾਂ ਲੇਬਰ ਨੂੰ ਨਾਲ ਲੈ ਕੇ ਨਹੀਂ ਆਉਣਾ, ਕਿਉਂਕਿ ਸਾਡੇ ਕੋਲ ਇੰਨਾ ਇੰਤਜ਼ਾਮ ਹੈ ਨਹੀਂ। ਅਸੀਂ 24 ਕੁ ਬੋਰੀਆਂ ਆਟੇ ਦੀਆਂ ਤੇ ਛੋਲੇ ਪੂੜੀਆਂ ਦਾ ਲੰਗਰ ਸਾਰੀ ਦਿਹਾੜੀ ਚਲਾਵਾਂਗੇ। ਤੁਸੀਂ ਵੀ ਰੋਟੀ ਇੱਥੇ ਖਾਣੀ ਹੈ, ਜਿਹਨਾਂ ਨੇ ਆਉਣਾ ਉਹਨਾਂ ਦਾ ਵੀ ਨਾਲ ਬਣਾਇਆ ਅਸੀਂ, ਉਹ ਵੀ ਸਾਡੇ ਭਰਾ ਹੀ ਹੈ ਨਾ, ਹੈ ਤਾਂ ਪੰਜਾਬੀ ਭਰਾ ਹੀ ਹੈ, ਉਹਨਾਂ ਦਾ ਵੀ ਨਾਲ ਬਣਾਇਆ, ਆ ਕੇ ਖਾ ਜਾਣਾ।
ਪਿੱਛੇ ਤੁਹਾਡੇ ਵੱਲੋਂ ਤੁਹਾਡੇ ਨਾਲ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਸੀ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਦੇਖੋ, ਪੁਲਿਸ ਪ੍ਰਸ਼ਾਸਨ ਤਾਂ ਸੱਚ ਦਾ ਸਾਥ ਦਊਗਾ। ਅਸੀਂ ਰਾਈਟ ਵੀ, ਅਸੀਂ ਕਾਨੂੰਨੀ ਵੀ ਰਾਈਟ ਸਹੀ ਹਾਂ, ਬਿਲਕੁਲ ਕਾਨੂੰਨ ਮੁਤਾਬਕ ਅਸੀਂ ਸਹੀ ਹਾਂ, ਸਾਡਾ ਰਾਈਟ ਹੈ। ਉਹ ਕਾਨੂੰਨ ਮੁਤਾਬਕ ਵੀ ਗਲਤ ਹੈ। ਕੋਰਟ ਕਚਹਿਰੀ ਵੀ ਜਾਂਦੇ ਹੈ ਤੇ ਇੱਥੇ ਆ ਕੇ ਧਮਕੀਆਂ ਵੀ ਦਿੰਦੇ। ਦੋ ਕੰਮ ਕਰਦਾ ਕਾਲਾ ਮੋਰਚਾ। ਐਨਜੀਟੀ ਵੀ ਗਿਆ ਸਾਡੇ ਖਿਲਾਫ, ਹਾਈ ਕੋਰਟ ਵੀ ਗਿਆ, ਉੱਥੋਂ ਮੁੜਿਆ ਆ ਤੇ ਉੱਥੇ ਹੱਥ ਨਹੀਂ ਲੱਗਿਆ। ਕਹਿੰਦਾ ਨਹੀਂ ਨਹੀਂ, ਸਜ਼ਾ ਇਹਨਾਂ ਨੂੰ ਮੈਂ ਹੀ ਦੇ ਦੇਣੀ ਹੈ। ਕਾਨੂੰਨ ਹੱਥ 'ਚ ਕੋਈ ਲਵੇ ਨਾ, ਜਿਹੜਾ ਲਏਗਾ ਉਹਨੂੰ ਸਜ਼ਾ ਵੀ ਹੋਏਗੀ, ਸਭ ਕੁਛ ਹੈ, ਉਹਦੇ ਉੱਤੇ ਕਾਰਵਾਈ ਵੀ ਕਰਾਵਾਂਗੇ। ਔਰ ਕਾਲੇ ਮੋਰਚੇ ਤੇ, ਲੱਖੇ ਸਿਧਾਣੇ ਤੇ, ਅਮਿਤੋਜ ਮਾਨ ਤੇ ਜਿਹੜੀ ਡਾਈਂਗ ਇੰਡਸਟਰੀ ਦੀ ਬਦਨਾਮੀ ਕੀਤੀ ਹੈ, ਉਹਦਾ ਡੈਫਾਮੇਸ਼ਨ ਦਾ ਕੇਸ ਵੀ ਪਾਵਾਂਗੇ।
ਦੇਖੋ, ਗੱਲ ਇਹ ਹੈਗੀ ਹੈ, ਜਦ ਤੱਕ ਅਸਲੀਅਤ ਗੱਲ ਦਾ ਹੀ ਨਹੀਂ ਪਤਾ ਆਪਾਂ ਨੂੰ ਕਿਸੇ ਗੱਲ ਦਾ ਵੀ ਸਾਰਾ ਮਾੜੀ ਤੇ ਗੱਲ ਸਭ ਤੋਂ ਵੱਡੀ ਇਹ ਵੇ ਵੀ ਜਿਹੜਾ ਸਾਰਾ ਬੁੱਢੇ ਦਰਿਆ ਦਾ ਮਸਲਾ, ਜਿਹੜਾ ਪਾਣੀ ਗੰਦਾ ਹੋਇਆ ਅੱਜ 50 ਸਾਲ ਤੋਂ, 60 ਸਾਲ ਤੋਂ ਜੋ ਵੀ ਗੰਦਾ ਹੋਇਆ ਪਾਣੀ, ਉਹ ਸਾਰਾ ਲੁਧਿਆਣੇ ਦਾ ਜਿਹੜਾ ਹੈ ਉਹ ਮਸਲਾ ਗੰਦੇ ਪਾਣੀ ਦਾ ਡਾਈਂਗ ਇੰਡਸਟਰੀ ਦੇ ਗੱਲ ਮੜਤਾ। ਸਭ ਤੋਂ ਮਾੜੀ ਗੱਲ ਇਹ ਹੈਗੀ ਹੈ। ਲੇਕਿਨ ਜਦੋਂ ਅਸੀਂ ਅਸਲੀਅਤ ਵੱਲ ਜਾਂਦੇ ਹਾਂ, ਦੇਖਦੇ ਹਾਂ, ਜਿਹੜੀ ਡਾਈਂਗ ਇੰਡਸਟਰੀ CTP ਤਿੰਨੇ ਨੇ, ਇਹ ਤਿੰਨੇ CTP ਜਿਹੜਾ ਪਾਣੀ ਟਰੀਟਡ ਕਰਕੇ ਦਰਿਆ ਦੇ ਵਿੱਚ ਸਿੱਟਦੇ ਨੇ। ਇਕੱਲੀ ਲੁਧਿਆਣੇ ਡਾਈਂਗ ਇੰਡਸਟਰੀ ਨਹੀਂ, ਲੁਧਿਆਣੇ ਬਹੁਤ ਤਰ੍ਹਾਂ ਦੀ ਹੋਰ ਵੀ ਇੰਡਸਟਰੀ ਹੈ, ਜਿੱਥੇ ਬਹੁਤ ਤਰ੍ਹਾਂ ਦੀ ਇੱਥੇ ਸਿਲਾਈ ਮਸ਼ੀਨ ਇੱਥੇ ਦੀ ਮਸ਼ਹੂਰ ਹੈ, ਹੋਜ਼ਰੀ, ਟੈਕਸਟਾਈਲ ਔਰ ਸਾਈਕਲ ਜਿਹੜਾ ਇੱਥੇ ਮੇਰਾ ਖਿਆਲ ਲੱਖ ਤੋਂ ਉੱਪਰ ਜਿਹੜਾ ਹੈ ਲੁਧਿਆਣੇ ਦੇ ਵਿੱਚ ਸਾਈਕਲ ਡੇਲੀ ਜਿਹੜਾ ਤਿਆਰ ਹੁੰਦਾ ਉਹ ਇੱਥੇ ਬਣਦਾ। ਇਲੈਕਟ੍ਰੋਪਲੇਟਿੰਗ ਦਾ ਬੜਾ ਤਕੜਾ ਕੰਮ ਹੈ, ਕਾਰਾਂ ਦੇ ਪਾਰਟਸ ਬਣਦੇ ਨੇ, ਬਹੁਤ ਸਾਰੀ ਤਰ੍ਹਾਂ ਦੀ ਮੇਰੇ ਕਹਿਣ ਦਾ ਭਾਵ ਇੰਡਸਟਰੀ ਜਿਹੜਾ ਲੁਧਿਆਣੇ ਦੇ ਵਿੱਚ ਬਣਦੀ, ਕਿਉਂਕਿ ਲੁਧਿਆਣੇ ਨੂੰ ਹੀ ਇੱਕ ਇੰਡਸਟਰੀ ਦੀ ਹੱਬ, ਪੰਜਾਬ ਦੀ ਜਿਹੜਾ ਇੰਡਸਟਰੀ ਦੀ ਹੱਬ ਕਿਹਾ ਗਿਆ। ਲੇਕਿਨ ਇਹਦੇ ਵਿੱਚ ਇਕੱਲੀ ਡਾਈਂਗ ਇੰਡਸਟਰੀ ਦਾ ਪਾਣੀ ਨਹੀਂ ਜਾਂਦਾ। ਪਾਣੀ ਜਿਹੜਾ CTP ਜਿਹੜੇ ਤਿੰਨ ਲੱਗੇ ਨੇ, ਉਹ ਟਰੀਟਡ ਪਾਣੀ ਕਰਦੇ ਨੇ। ਅਗਰ ਵੀ ਕਿਸੇ NGO ਨੂੰ ਜਾਂ ਕਿਸੇ ਸੰਸਥਾ ਨੂੰ ਜਾਂ ਜਿਹੜੇ ਵੀ ਮੈਂਬਰ ਕੱਲ੍ਹ ਕਹਿੰਦੇ ਜੀ ਅਸੀਂ ਉੱਥੇ ਆ ਕੇ ਤਿੰਨੇ CTP ਬੰਦ ਕਰਨੇ ਨੇ, ਉਹਨਾਂ ਨੂੰ ਪਹਿਲਾਂ ਵੀ ਮੈਂ ਬਹੁਤ ਵਾਰੀ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਰਿਕੁਐਸਟ ਕਰ ਚੁੱਕਾ ਵੀ ਜਿਹੜੇ ਤਿੰਨ CTP ਨੇ, ਇਹਦੇ ਵਿੱਚ ਅਸੀਂ ਤੁਹਾਡੀ ਤਸੱਲੀ ਕਰਨ ਨੂੰ ਤਿਆਰ ਹਾਂ। ਅਸੀਂ ਵੀ ਚਾਹੁੰਦੇ ਹਾਂ ਪਾਣੀ ਜਿਹੜਾ ਸਾਫ਼ ਸੁਥਰਾ ਹੋਵੇ ਸ਼ਹਿਰ ਦਾ, ਲੇਕਿਨ ਗੰਦੇ ਦਾ ਕਾਰਨ ਦਰਿਆ ਦਾ ਡਾਈਂਗ ਇੰਡਸਟਰੀ ਨਹੀਂ, ਕਾਰਨ ਕੁਛ ਹੋਰ ਨੇ। ਜੇ ਉਹਨਾਂ ਨੂੰ ਨਹੀਂ ਪਤਾ, ਸਾਨੂੰ ਪਤਾ ਕੀ ਕਾਰਨ ਨੇ। ਇਹ ਸਰਕਾਰਾਂ ਦੇ ਕੰਮ ਨੇ ਜਿਹੜਾ ਉਹ ਆਉਣ ਮੇਰੇ ਕੋਲ, ਅਸੀਂ ਉਹਨਾਂ ਨੂੰ ਬਕਾਇਦਾ ਉਹਨਾਂ ਦੀ ਰਿਸਪੈਕਟ ਕਰਾਂਗੇ, ਉਹਨਾਂ ਨੂੰ ਦਿਖਾਵਾਂਗੇ ਵੀ ਅਸੀਂ ਕਿਸ ਤਰ੍ਹਾਂ ਲੱਖਾਂ ਰੁਪਈਆ ਖਰਚ ਕੇ ਜਿਹੜਾ ਕਰੋੜਾਂ ਰੁਪਈਆ ਮਹੀਨੇ ਦਾ ਖਰਚਾ ਇਹਦੇ 'ਤੇ ਜਿਹੜਾ ਇਹਨੂੰ ਪਾਣੀ ਨੂੰ ਅਸੀਂ ਸਾਫ਼ ਕਰਦੇ ਹਾਂ। ਤਿੰਨੇ CTP ਜਿਹੜਾ ਬਿਜਲੀ ਦਾ ਬਿੱਲ ਦਿੰਦੇ ਆ ਤੇ ਕਰੋੜ ਰੁਪਏ ਤੋਂ ਉੱਪਰ ਤਿੰਨੇ CTPਆਂ ਦਾ ਬਿਜਲੀ ਦਾ ਬਿੱਲ ਜਾਂਦਾ। ਕਰੋੜ ਤੋਂ ਉੱਪਰ ਇਹਦੇ ਵਿੱਚ ਹਰ ਮਹੀਨੇ ਜਿਹੜਾ ਹੈਗਾ ਕੈਮੀਕਲ ਤੇ ਇਹਦੇ ਵਿੱਚ ਜਿਹੜੇ ਲੱਗਦੇ ਨੇ ਪਾਣੀ ਸਾਫ਼ ਕਰਨ ਲਈ, ਔਰ ਉਹਦੇ ਬਾਵਜੂਦ ਪਾਣੀ ਜਿਹੜਾ ਸਾਫ਼ ਹੁੰਦਾ, ਸਲੱਜ ਨਿਕਲਦੀ ਹੈ। ਸਲੱਜ ਤਾਂ ਹੀ ਨਿਕਲਦੀ ਹੈ ਨਾ ਅਗਰ ਪਾਣੀ ਸਾਫ਼ ਹੁੰਦਾ। ਉਹਦਾ ਅਸੀਂ ਬਿੱਲ 50-60 ਲੱਖ ਰੁਪਇਆ ਉਹਦੇ ਅਸੀਂ ਬਿੱਲ ਦਿੰਦੇ ਹਾਂ। ਜਿਹੜੀ ਸਲੱਜ ਜਿਹੜੇ ਗੌਰਮੈਂਟ ਦੇ ਆਥੋਰਾਈਜ਼ ਜਿਹੜੇ ਲੈ ਕੇ ਜਾਂਦੇ ਨੇ, ਚੈੱਕਾਂ ਰਾਹੀਂ ਪੇਮੈਂਟ ਹੁੰਦੀ ਹੈ। ਔਨਲਾਈਨ ਸਾਡੇ ਮੀਟਰ ਲੱਗੇ ਹੋਏ ਨੇ, ਪੋਲਿਊਸ਼ਨ ਕੰਟਰੋਲ ਬੋਰਡ ਵੀ ਦੇਖਦਾ ਔਰ ਉਹਦੇ ਬਾਵਜੂਦ NGT ਦੀ ਟੀਮਾਂ ਆਉਂਦੀਆਂ ਦਿੱਲੀ ਤੋਂ, ਉਹ ਸੈਂਪਲ ਭਰਦੀਆਂ ਨੇ। ਲੁਧਿਆਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਦੋ ਤਿੰਨ ਸੈਂਪਲਿੰਗ ਹੁੰਦੀ ਹਰ ਮਹੀਨੇ ਦੀ। ਸਾਰੇ ਅਫਸਰ ਆ ਕੇ, ਲੀਡਰ ਸਾਹਿਬਾਨ ਸਾਰਿਆਂ ਨੇ ਦੇਖਿਆ ਵੀ ਵਾਕਈ ਇਹ ਗੱਲ ਜਿਹੜੀ ਹੈ ਪਾਣੀ ਟਰੀਟਡ ਕਰਦੇ ਨੇ। ਅਗਰ ਉਹਨਾਂ ਨੂੰ ਫਿਰ ਵੀ ਕੋਈ ਸ਼ਿਕਾਇਤ ਤੋਂ ਹੈਗੀ ਉੱਤੇ ਪਾਣੀ ਦੇਖਣ ਤੋਂ ਬਿਨਾਂ, ਕਿਉਂਕਿ ਬਿਨਾਂ ਦੇਖੇ ਬਿਨਾਂ ਗਏ ਆਪਾਂ ਨੂੰ ਕੀ ਪਤਾ ਵੀ ਪਾਣੀ ਕਿੰਨਾ ਕੁ ਡੂੰਘਾ।
ਕਾਰਨ ਕੁਛ ਹੋਰ ਹੈ। ਇਹਦੇ ਵਿੱਚ ਇਕੱਲਾ ਸਾਡਾ ਪਾਣੀ ਨਹੀਂ, ਇਹਦੇ ਵਿੱਚ ਤੁਹਾਨੂੰ ਦਿਖਾਈਏ, ਤੁਸੀਂ ਸਾਡੇ ਕੋਲ ਆਓ, ਮੈਨੂੰ ਸਾਰਾ ਪਤਾ, ਮੈਂ ਤੁਹਾਨੂੰ ਨਾਲ ਲੈ ਕੇ ਜਾ ਕੇ ਦਿਖਾਵਾਂਗਾ। ਅਗਰ ਉਹ ਗੱਲ ਨਾ ਠੀਕ ਨਿਕਲੇ, ਫਿਰ ਤੁਸੀਂ ਮੈਨੂੰ ਕਿਹਾ ਜੇ ਵੀ ਵਾਕਈ ਮੈਂ ਗੱਲ ਤੁਹਾਡੇ ਨਾਲ ਗਲਤ ਕਰ ਰਿਹਾ। ਅਸੀਂ ਵੀ ਪਾਣੀ ਸਾਫ਼ ਕਰਨਾ ਚਾਹੁੰਦੇ ਹਾਂ, ਅਸੀਂ ਵੀ ਲੁਧਿਆਣੇ ਦੇ ਵਾਸੀ ਹਾਂ, ਸਾਡੇ ਵੀ ਪਰਿਵਾਰ ਬੱਚੇ ਸਾਰੇ ਇੱਥੇ ਹੀ ਰਹਿੰਦੇ ਨੇ। ਅਸੀਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ, ਲੇਕਿਨ ਚੱਕਰ ਇਹ ਹੈ, ਅਸਲੀਅਤ ਕੁਛ ਹੋਰ ਹੈ। ਜਿਹੜੀਆਂ ਗੱਲਾਂ ਦਾ ਤੁਹਾਨੂੰ ਨਹੀਂ ਪਤਾ, ਸਾਡੇ ਨਾਲ ਮੀਟਿੰਗ ਕਰ ਲੈਂਦੇ। ਇਹਦੇ ਵਿੱਚ ਇਸ ਮਸਲੇ ਦੇ ਅਸੀਂ ਵੀ ਤੁਹਾਡੇ ਨਾਲ ਲੱਗਣ ਨੂੰ ਤਿਆਰ ਸੀ ਵੀ ਪਾਣੀ ਸਾਫ਼ ਹੋਣਾ ਚਾਹੀਦਾ, ਕਿਉਂਕਿ ਸੀਟੀਪੀ ਤੇ ਆਲਰੇਡੀ ਪਹਿਲੇ ਹੀ ਪਾਣੀ ਸਾਫ਼ ਕਰਦੇ। ਮੈਂ ਸਾਰੇ ਸ਼ਹਿਰ ਦੀ ਗੱਲ, ਇੰਡਸਟਰੀ ਦੀ ਨਹੀਂ ਕਰਨੀ ਚਾਹੁੰਦਾ, ਨਾ ਮੈਂ ਕਿਸੇ ਇੰਡਸਟਰੀ ਦੇ ਖਿਲਾਫ ਬੋਲ ਸਕਦਾ। ਇਸ ਕਰਕੇ ਸਾਡੀ ਇੰਡਸਟਰੀ ਦੀ ਇਸ ਗੱਲ ਦੀ ਪੱਕੀ ਗੱਲ ਹੈ, ਗਰੰਟੀ ਦਿੰਦੇ ਹਾਂ ਵੀ ਉੱਥੇ ਜਿਹੜਾ ਨਹੀਂ ਹੈਗਾ। ਅਸੀਂ ਕੋਈ ਵਪਾਰੀ ਬੰਦੇ ਹਾਂ, ਅਸੀਂ ਕੋਈ ਝਗੜਾ ਨਹੀਂ ਕਰਨਾ ਚਾਹੁੰਦੇ। ਤੁਸੀਂ ਆ ਕੇ ਦੇਖੋ ਪਾਣੀ ਕਿਸ ਤਰ੍ਹਾਂ ਸਾਫ਼ ਹੁੰਦਾ ਔਰ ਇਹਦੇ ਵਿੱਚ ਕਿਸ ਤਰ੍ਹਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਗੋਹਾ ਜਿਹੜਾ ਹੈ, ਗੋਬਰ ਹੈ ਡੈਰੀਆਂ ਦਾ, ਮੱਝਾਂ ਦਾ, ਜਿਹੜਾ ਲੱਖਾਂ ਦੀ ਤਾਦਾਦ ਮੱਝ ਹੈ ਅਤੇ ਗਾਂ ਹੈ ਲੁਧਿਆਣੇ 'ਚ, ਉਹਨਾਂ ਦਾ ਵੇਸਟ ਜਾ ਰਿਹਾ ਸਾਰਾ ਉਹਦੇ ਵਿੱਚ। ਕਿਉਂਕਿ ਪਹਿਲਾਂ ਲੋਕ ਪਾਥੀਆਂ ਬਾਲ ਲੈਂਦੇ ਸੀ, ਗੋਹਾ ਥੱਪਦੇ ਸੀ, ਅੱਜ ਕੱਲ੍ਹ ਘਰ ਘਰ ਸਿਲੰਡਰ ਹੈ, ਗੋਬਰ ਕਿਸੇ ਦੇ ਕੰਮ ਨਹੀਂ ਆਉਂਦਾ, ਕੋਈ ਚੱਕਦਾ ਨਹੀਂ, ਉਹ ਕਿੱਥੇ ਜਾ ਰਿਹਾ ਉਹ ਦੇਖੋ। ਉਹਦੇ ਬਾਵਜੂਦ ਜਿਹੜੀਆਂ ਹੋਰ ਇੰਡਸਟਰੀਆਂ, ਇੱਕ ਪਾਣੀ ਤੁਸੀਂ ਕਹਿੰਦੇ ਹੋ ਗੰਦਾ ਦਰਿਆ ਇਹਨਾਂ ਨੇ ਕੀਤਾ, ਦਰਿਆ ਦੇ ਵਿੱਚ 5-5 6-6 ਫੁੱਟ ਕਾਲੀ ਗਾਬ ਜੰਮੀ ਹੋਈ। ਉਹਦੇ ਵਿੱਚ ਕਈ ਐਨਜੀਓ ਪਹਿਲਾਂ ਜਿਹੜੇ ਲੱਗੇ ਸੀ ਇਹਨੂੰ ਸਾਫ਼ ਕਰਨ ਲਈ, ਲੇਕਿਨ ਉਹ ਵਿੱਚੇ ਛੱਡ ਕੇ ਚਲੇ ਗਏ, ਨਹੀਂ ਸਾਫ਼ ਕਰ ਪਾਏ। ਇਸ ਕਰਕੇ ਗੱਲ ਇਹ ਹੈਗਾ ਵੀ ਤੁਸੀਂ ਆ ਕੇ ਪਹਿਲਾਂ ਦੇਖੋ ਕਿੰਨੀ ਵਿੱਚ ਉਹਦੇ ਗਾਬ ਏ, ਜਿਹੜਾ ਕੰਮ ਕਰਨ ਵਾਲਾ ਆਪਾਂ ਉਹ ਕਰੀਏ। ਅਗਰ ਤੁਹਾਨੂੰ ਇਹ ਲੱਗਦਾ ਸਾਡੀ ਡਾਈਂਗ ਇੰਡਸਟਰੀ ਨੇ ਬੰਦ ਕੀਤਾ, ਮੈਂ ਇੱਕ ਗੱਲ ਦਾ ਹੋਰ ਵੀ ਚੈਲੰਜ ਦਿੰਦਾ, ਤੁਸੀਂ ਸਾਡੇ ਕੋਲ ਬਹਿ ਜਾਓ, ਪੂਰੇ ਸ਼ਹਿਰ ਦੀ ਡਾਈਂਗ ਇੰਡਸਟਰੀ 3 ਦਿਨ ਲਈ, 2 ਦਿਨ ਲਈ, 4 ਦਿਨ ਲਈ, 5 ਦਿਨ ਲਈ, ਜਿੰਨੇ ਦਿਨ ਲਈ ਕਹੋ ਅਸੀਂ ਬੰਦ ਕਰ ਦਿੰਦੇ ਹਾਂ, ਜਦ ਕਿ ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਇੱਕ ਦਿਨ ਦੀ ਡਾਈਂਗ ਇੰਡਸਟਰੀ ਬੰਦ ਹੋਣ ਨਾਲ ਹੁੰਦਾ। ਚਲੋ ਉਹ ਵੀ ਅਸੀਂ ਤੁਹਾਡੀ ਗੱਲ ਮੰਨ ਲਾਂਗੇ, 2 ਦਿਨ ਲਈ ਡਾਈਂਗ ਇੰਡਸਟਰੀ ਬੰਦ ਕਰ ਦਿੰਦੇ ਹਾਂ, ਫਿਰ ਦੇਖ ਲਓ ਦਰਿਆ ਸਾਫ਼ ਹੋ ਜਾਊਗਾ। ਜੇ ਫਿਰ ਨਾ ਸਾਫ਼ ਹੋਇਆ ਤਾਂ ਕੌਣ ਜ਼ਿੰਮੇਵਾਰ ਹੈ ਉਹਦਾ?